ਇੱਥੇ ਵਰ ਮਿਲਿਆ ਸੀ। ਇਹ ਉਹੀ ਭੜੋਲਾ ਹੈ ਜਿਸ ਨੂੰ ਗੁਰੂ ਸਾਹਿਬ ਨੇ ਸਦਾ ਲਈ ਭਰ ਦਿੱਤਾ ਸੀ। ਸੰਗਤ ਜੀ, ਦਰਸ਼ਨ ਕਰ ਰਹੇ ਹੋ ਉਸ ਨਿੰਮ ਦੇ। ਜਿਹੜਾ ਪੁਰਾਣਾ ਨਿੰਮ ਸੀ, ਉਹ ਸਿਉਂਕ ਵਗੈਰਾ ਵਾਲਾ ਹੋ ਚੁੱਕਿਆ ਹੋਣਾ ਮੈਨੂੰ ਲੱਗਦਾ। ਗੁਰਦੁਆਰਾ ਨਿੰਮ ਸਾਹਿਬ, ਇਹ ਬਾਣ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੀ ਮੰਜੀ ਸਾਹਿਬ ਦਾ ਹੈ, ਇਸ ਮੰਜੀ ਤੇ ਬੈਠ ਕੇ ਗੁਰੂ ਸਾਹਿਬ ਜੀ ਨੇ ਭਜਨ ਬੰਦਗੀ ਕੀਤੀ ਸੀ।
ਇਹ ਦਾਣ ਹੈ ਨਾਲ ਮੰਜੀ ਦੀ, ਇਹ ਬਾਣ ਰੱਖਿਆ ਗਿਆ ਸੰਭਾਲ ਕੇ ਉਸ ਸਮੇਂ।
ਇਹ ਉਸ ਨਿੰਮ ਦਾ ਹਿੱਸਾ ਹੈ ਜਿਹੜਾ ਤੇ ਇੱਥੇ ਅੰਦਰ ਵੀ ਰੱਖਿਆ ਹੋਇਆ। ਤੇ ਉਧਰ ਆਪਾਂ, ਹਾਂਜੀ, ਹੁਣ ਆਪਾਂ ਗੁਰਦੁਆਰਾ ਭੜੋਲਾ ਸਾਹਿਬ ਜਾ ਰਹੇ ਹਾਂ ਜੀ। ਉੱਥੇ ਜਾ ਕੇ ਹਵੇਲੀ ਸਾਹਿਬ ਵੀ ਕਹਿ ਦਿੰਦੇ ਨੇ ਉਹਨੂੰ। ਠੀਕ ਹੈ ਜੀ, ਆਓ ਆਪਾਂ ਚੱਲ ਕੇ ਉੱਥੇ ਦੇ ਦਰਸ਼ਨ ਕਰਦੇ ਹਾਂ। ਸੰਗਤ ਜੀ, ਆਓ ਆਪਾਂ ਚੱਲ ਕੇ ਹੁਣ ਇੱਥੇ ਭੜੋਲਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਹੁਣ ਅਸੀਂ ਦਰਬਾਰ ਸਾਹਿਬ ਗੁਰਦੁਆਰਾ ਭੜੋਲਾ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ ਸੰਗਤ ਜੀ ਤੁਹਾਨੂੰ। ਉਹ ਸਥਾਨ ਜਿੱਥੇ ਵਰ ਮਿਲਿਆ ਸੀ, ਇਹ ਉਹੀ ਭੜੋਲਾ ਹੈ ਜਿਸ ਨੂੰ ਗੁਰੂ ਸਾਹਿਬ ਨੇ ਸਦਾ ਲਈ ਭਰ ਦਿੱਤਾ ਸੀ।
ਇਹ ਭੜੋਲਾ ਸਾਹਿਬ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਕਦੇ ਮੁੱਕਣਾ ਨਹੀਂ।
ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਆਪਾਂ ਨਿੰਮਸਰ ਗੁਰਦੁਆਰਾ ਸਾਹਿਬ ਦੇ, ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਨਿੰਮ ਦੀ ਦਾਤਣ ਕਰਕੇ ਗੱਡ ਦਿੱਤੀ ਸੀ ਤੇ ਉੱਥੇ ਅੱਜ ਨਿੰਮ ਦਾ ਰੁੱਖ ਹੈ ਜਿਹੜਾ ਉਹ ਮੌਜੂਦ ਹੈ। ਜਾ ਕੇ ਆਪਾਂ ਦਰਸ਼ਨ ਕਰਦੇ ਹਾਂ ਤੇ ਨਾਲੇ ਉੱਥੋਂ ਦਾ ਇਤਿਹਾਸ ਹੈ ਜਿਹੜਾ ਉਹ ਸਾਂਝਾ ਕਰਾਂਗੇ। ਜੁੜੇ ਰਹੋ ਬਲੌਗ ਦੇ ਨਾਲ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਇਤਿਹਾਸ ਆ ਜਿਹੜਾ ਅੱਗੇ ਦੀ ਅੱਗੇ ਸਭ ਨੂੰ ਪਤਾ ਚੱਲੇ।
ਸੰਗਤ ਜੀ, ਆਪਾਂ ਹੁਣ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਨਿੰਮਸਰ ਸਾਹਿਬ ਦੇ। ਉਹ ਆਪਾਂ ਚੱਲ ਕੇ ਤੁਹਾਨੂੰ ਇੱਥੇ ਦੇ ਦਰਸ਼ਨ ਕਰਾਉਣੇ ਆ। ਗੁਰਦੁਆਰਾ ਨਿੰਮਸਰ ਸਾਹਿਬ, ਕਢਾਣੀ ਕਲਾਂ। ਇਹ ਸੰਗਤ ਜੀ ਦਰਸ਼ਨ ਕਰ ਰਹੇ ਹੋ ਉਸ ਨਿੰਮ ਦੇ, ਜਿਹੜਾ ਪੁਰਾਣਾ ਨਿੰਮ ਸੀ ਉਹ ਸਿਉਂਕ ਵਗੈਰਾ ਵਾਲਾ ਹੋ ਚੁੱਕਿਆ ਹੋਣਾ ਮੈਨੂੰ ਲੱਗਦਾ, ਤਾਂ ਹੀ ਇਸ ਦੀ ਥਾਂ ਤੇ ਨਵਾਂ ਨਿੰਮ ਹੈ ਜਿਹੜਾ ਉਹ ਲਾਇਆ ਹੋਇਆ।
ਜੜ੍ਹਾਂ ਨਿਕਲ ਜਾਂਦੀਆਂ ਹੋਣਗੀਆਂ। ਇਹ ਜੜ੍ਹਾਂ ਨਿਕਲ ਜਾਂਦੀਆਂ ਹੁੰਦੀਆਂ ਨੇ। ਇਹ ਉਹ ਦਾਤਣ ਹੈ ਜਿਹੜੀ ਨਿੰਮ ਦਾ ਰੁੱਖ ਹੁਣ ਬਣੀ ਵੀ ਹੈ।
ਹੂੰ ਹੂੰ ਹੂੰ
ਇਹਦੇ ਨਾਂ ਤੇ ਹੀ ਇਹ ਗੁਰੂ ਘਰ ਦਾ ਨਾਮ ਹੈ, ਗੁਰਦੁਆਰਾ ਨਿੰਮ ਸਾਹਿਬ। ਨਹਿਰ ਦੇ ਕੰਢੇ ਤੇ ਹੈ, ਹਨਾ?
ਹੂੰ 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 ਗੁਰਦੁਆਰਾ ਨਿੰਮਸਰ।
ਪੀਰੀ ਦੇ ਮਾਲਕ ਪਾਤਸ਼ਾਹੀ ਛੇਵੀਂ। ਦੋ ਨਿਸ਼ਾਨ ਪਾਤਸ਼ਾਹੀ ਛੇਵੀਂ, ਮੀਰੀ ਤੇ ਪੀਰੀ ਦਾ ਪ੍ਰਤੀਕ।
ਦੋਨੇ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਇਹ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਇੱਥੇ ਛੇਵੇਂ ਪਾਤਸ਼ਾਹੀ ਨਾਲ ਸੰਬੰਧਿਤ ਸਥਾਨ ਹੈ ਇਹ। ਗੁਰਦੁਆਰਾ ਨਿੰਮ ਸਾਹਿਬ, ਇਹ ਬਾਣ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੀ ਮੰਜੀ ਸਾਹਿਬ ਦਾ ਹੈ, ਇਸ ਮੰਜੀ ਤੇ ਬੈਠ ਕੇ ਗੁਰੂ ਸਾਹਿਬ ਜੀ ਨੇ ਭਜਨ ਬੰਦਗੀ ਕੀਤੀ ਸੀ।
ਇਹ ਦੌਣ ਹੈ ਨਾਲ ਮੰਜੀ ਦੀ, ਇਹ ਬਾਣ ਰੱਖਿਆ ਗਿਆ ਸੰਭਾਲ ਕੇ ਉਸ ਸਮੇਂ ਦਾ।
ਇਹ ਉਸ ਨਿੰਮ ਦਾ ਹਿੱਸਾ ਹੈ ਜਿਹੜਾ ਇੱਥੇ ਅੰਦਰ ਵੀ ਰੱਖਿਆ ਹੋਇਆ, ਤੇ ਉਧਰ ਆਪਾਂ ਉਸ ਮੰਜੇ ਦੀ ਲਾਉਣ ਦੇਖ ਰਹੇ ਸੀ, ਤੇ ਇੱਥੇ ਨਾਲ ਇਹ ਨਿੰਮ ਦਾ ਹਿੱਸਾ ਹੈ ਜਿਹੜਾ। ਨਹਿਰ ਦਾ ਕੰਢਾ ਕਹਿੰਦੇ ਤੇ ਜਿਹੜਾ।
ਸਰੋਵਰ ਸਾਹਿਬ ਬੜਾ ਵਧੀਆ। ਇੱਕ ਗੱਲ ਦੇਖੀ, ਇੱਧਰ ਦਰਖਤ ਜ਼ਿਆਦਾ ਨੇ, ਵਧੀਆ ਨੇ।
ਹੂੰ।